ਐ ਹੁੰਦਾ ਜਦੋਂ ਮਾੜੀ ਹੋਣੀ ਆ ਤੁਹਾਡੇ ਨਾਲ, ਹਨਾ। ਅੱਗੇ ਨਹੀਂ ਇੱਥੇ ਖੜਾ ਕੇ ਕਹਿੰਦੇ ਹੁੰਦੇ ਟ੍ਰੇਲਰ ਅਸੀਂ ਚੈੱਕ ਰਿਜੈਕਟ ਕਰਤਾ, ਸਾਰਾ ਸਹੀ ਆ, ਉਹ ਕਹਿੰਦਾ ਇੱਕ ਆਹ ਪੀਸ ਕਰਕੇ। ਸਾਰਾ ਟ੍ਰੇਲਰ ਸਹੀ ਸੀਗਾ ਹਨਾ, ਵਿੱਚ ਐਡਾ ਕੁ ਪੀਸ ਮੀਟ ਦਾ ਰਹਿ ਗਿਆ ਭੈਣ ਚੋ। ਆ ਦੋਨੇ ਲੱਗ ਗਏ ਆ ਕੇ, ਪੈਸੇ ਪੇ ਹੋ ਗਏ ਸੀਗੇ। ਮੈਂ ਕਿਹਾ ਨਹੀਂ, ਇਹਨੇ ਵੀ ਕਹਿਣਾ ਵੀ ਇੰਨਾ ਮੀਂਹ ਪਈ ਜਾਂਦਾ, ਇਹ ਵਿਹਲੇ ਵੀ ਤਾਂ ਹੀ ਇਹਨਾਂ ਦੇ ਤਾਂ ਨਹੀਂ ਜਗ੍ਹਾ ਹੀ ਨਹੀਂ ਹੁੰਦੀ ਵੀ। ਠੰਡ ਹੋ ਗਈ ਠੰਡ। ਇੱਧਰ ਇਹਨਾਂ ਦਾ ਡਰਾਈਵ ਥਰੂ ਆ, ਜਾ ਕੇ ਇੱਥੋਂ ਹੀ ਆਰਡਰ ਦੇ ਦਈਏ ਫਿਰ। ਸ਼ਿਕਾਗੋ ਵਾਲੇ ਟ੍ਰੈਫਿਕ ਦੀ ਲਪੇਟ 'ਚ ਆ ਗਏ ਅੱਜ ਫੇਰ। ਮੰਨੇ ਨਹੀਂ ਸ਼ੇਰੋ, ਮੰਨੇ ਨਹੀਂ। ਕਹਿੰਦੇ ਅਸੀਂ ਲਕੀਰ ਦੇ ਫਕੀਰ ਹੁੰਨੇ ਆ। ਆਹ ਤਾਂ ਸੱਚੀ ਧੱਕਾ ਹੋ ਗਿਆ ਮੇਰੇ ਨਾਲ। ਇੱਕ ਇੰਨਾ ਕੁ ਪੀਸ ਮੀਟ ਦਾ ਰਹਿ ਗਿਆ ਸੀਗਾ, ਉਹਦੇ ਪਿੱਛੇ ਟ੍ਰੇਲਰ ਰਿਜੈਕਟ ਕਰਤਾ। ਹਜੇ ਸਾਰੇ 9, 9:30 ਹੋਏ ਆ ਤੇ ਸਵੇਰ ਤਾਈਂ ਕੋਈ ਟਰੱਕ ਵਾਸ਼ ਨਹੀਂ ਓਪਨ। ਮੈਨੂੰ ਕਹਿੰਦਾ ਤੂੰ ਉੱਤੋਂ ਆਹ ਹੈਗਾ, ਜਿੱਥੋਂ ਮੈਂ ਧਵਾ ਕੇ ਲਿਆਇਆ ਇੱਥੋਂ 150 ਕਿਲੋਮੀਟਰ ਆ, ਮੈਂ 150 ਜਾਊਂ, 150 ਮੇਰੇ ਦਿਮਾਗ ਤੇ ਲੋਡ ਆ, ਮੈਂ ਸੌਣਾ ਮੇਰੇ ਟੌਰ ਨਾਲ। ਠੀਕ ਆ ਯਾਰ, ਤੁਸੀਂ ਕਰੋ ਭਰਾ ਨੂੰ ਸਪੋਰਟ, ਚੈਨਲ ਕਰ ਲਓ ਸਬਸਕ੍ਰਾਈਬ, ਜਿਹਨੇ ਕਰਨਾ ਕਰ ਲਓ, ਨਹੀਂ ਕਰਨਾ ਨਾ ਕਰੋ। ਧੰਨਵਾਦ ਯਾਰ ਸਾਰਿਆਂ ਦਾ। ਗੁੱਡ ਵਾਲੀ ਕਹਿੰਦੇ ਹੋ ਗਿਆ ਮਾਰਨਿੰਗ, ਕਿਆ ਹਾਲ ਚਾਲ ਆ ਸਾਰੇ? ਚੜ੍ਹਦੀ ਕਲਾ ਚੋਂ। ਇਹ ਫਲੈਂਗ ਜੇ ਬਹੁਤ ਤਗੜਾ ਬਾਬੇ ਪਾਰਕਿੰਗ ਆ ਤੇ ਅੰਦਰੋਂ ਵੀ ਆਹ ਹਨਾ, ਰਾਤ ਮੈਨੂੰ ਨਹੀਂ ਪਤਾ ਲੱਗਿਆ ਨਾਲ ਹੀ ਸਟੋਰ ਤੇ ਖੜਾ ਆ, ਖੜਾ ਆਪਣਾ ਟਰੱਕ। ਮੈਂ ਹੁਣ ਭੱਜ ਕੇ ਅੰਦਰ ਜਾ ਕੇ ਆਇਆ ਗਾ, ਮੈਂ ਕਿਹਾ ਸ਼ਾਵਰ ਫ੍ਰੀ ਆ? ਉਹ ਕਹਿੰਦੇ ਹਾਂ। ਆਪਾਂ ਬੁੱਕ ਕਰਕੇ ਆ ਕਿੱਟ ਚੱਕ ਲਿਆਂਦੀ ਆਪਣੀ, ਕਿਉਂਕਿ ਮੈਨੂੰ ਪਤਾ ਅੱਜ ਗਾਂਹ ਟਾਈਮ ਨਹੀਂ ਲੱਗਣਾ, ਕਿਉਂਕਿ ਡਿਲੀਵਰੀ ਆ ਹਨਾ, ਤੇ ਪਿਕਅਪ ਆ, ਟਾਈਮ ਨਹੀਂ ਮਿਲਣਾ। ਹੁਣ ਨਹਾ ਲੈਨੇ ਆ, ਹੁਣ ਖੈਰ ਹੋਵਾਂਗੇ ਤਾਂ ਲੇਟ 10 ਕੁ ਮਿੰਟ, ਕੋਈ ਚੱਕਰ ਨਹੀਂ। ਠੰਡ ਬੜੀ ਆ ਯਾਰ। ਟਰੱਕ ਸਟਾਰਟ ਕਰਿਆ ਜਾਂਦਾ। ਸ਼ਾਵਰ, ਸ਼ਾਵਰ ਇੱਧਰ, ਇੱਧਰ। ਇਹ ਰਹਾ 40637, 40600। ਓਏ। ਜੈ ਹੋ। 8:30 ਹੋ ਗਿਆ ਕਹਿੰਦੇ, ਸੁਬਾਹ ਦੇ 8:30। ਇਹ ਦੇਖੋ ਬਾਹਰ ਵੈਦਰ।
ਹਾਏ, ਮੈਂ ETA ਵੀ ਦੇਣਾਗਾ ਯਾਰ ਸੱਚ ਡਿਸਪੈਚ ਨੂੰ ਵੀ ਕਿੰਨੇ ਵਜੇ ਪਹੁੰਚਦਾ, ਕਿਉਂਕਿ ਕੱਲ ਉਹਨਾਂ ਨੇ ਉੱਥੇ ਇੰਸਪੈਕਸ਼ਨ ਤੇ ਜ਼ਿਆਦਾ ਟਾਈਮ ਲੱਗਿਆ ਕਰਕੇ ਨਾ ਉਹ ਸਾਰਾ ਉਹਨਾਂ ਨੇ ਅਪਾਇੰਟਮੈਂਟ ਵਾਲਾ ਸਿਸਟਮ ਸਾਰਾ ਹੀ ਹਿਲਾਤਾ, ਹੁਣ ਦੁਬਾਰੇ ਬਣਾਉਣਾ ਪਊਗਾ। ਹਾਂ, ਪਿਕਅਪ ਤਾਂ ਕਹਿੰਦੇ ਸੀਗੇ ਉੱਥੋਂ ਹੀ ਆ, ਆਪਣੀ ਗ੍ਰੈਂਡ ਰੈਪਿਡ ਤੋਂ। ਮੈਂ ਤੁਹਾਨੂੰ ਦੱਸਿਆ ਪਤਾ ਨਹੀਂ ਕੀ ਚੱਕਰ ਆ ਹਨਾ, ਮੈਂ ਜਿਹੜੇ ਲੋਡ ਤੇ ਜਾਣ ਲੱਗ ਗਿਆ ਨਾ ਫਿਰ ਉਹ ਸਕੇਜੂਅਲ ਹੀ ਬਣ ਜਾਂਦਾ। ਅੱਗੇ ਮੈਂ ਉਹ ਮਸ਼ਰੂਮਾਂ ਵਾਲੇ ਤੇ ਸੀਗੇ, ਹੁਣ ਆ ਤੀਜਾ ਗੇੜਾ ਹੋਣ ਵਾਲਾ ਇਹ ਤੇ ਆਪਣਾ ਆਹ ਮੀਟ ਮੂਟ ਵਾਲਾ ਜਾਂ ਉਹ ਗ੍ਰੈਂਡ ਰੈਪਿਡ ਵਾਲੇ ਤੇ ਵੀ ਲਗਾਤਾਰ ਫਿਰ ਉਸੇ ਤੇ ਹੀ ਤੁਰਿਆ ਜਾਂਦਾ। ਪਤਾ ਨਹੀਂ ਕੀ ਚੱਕਰ ਆ ਇਹ ਮੈਨੂੰ, ਜਿਹੜੇ ਲੋਡ ਤੇ ਲੱਗ ਜਾਂਦਾ ਉਵੇਂ ਹੀ ਤੁਰੇ ਜਾਈਦਾ। ਇੱਧਰ ਖੜਾ ਆਪਣਾ ਝੋਟਾ ਪੁੱਤ। ਆਹ ਡਿਫਰੈਂਟ ਖੜਕਦਾ, ਡਿਫਰੈਂਟ ਆ, ਫਰਕ ਹੈ ਨਾ। ਮੈਂ ਅੱਗੇ ਯਾਰ ਸੁਣਾਈ ਆ ਗੱਲ, ਮੈਂ ਹੀ ਪ੍ਰੀ ਟ੍ਰਿਪ ਕਰਿਆ ਜਾਂਦਾ ਹਥੌੜੀ ਮਾਰ ਕੇ, ਨਾਲ ਟਰੱਕ ਖੜਾ ਸੀ ਕਾਲੇ ਦਾ। ਮੈਨੂੰ ਕਹਿੰਦਾ, ਬੜੀ ਇਹ ਕੀ ਕਰਦਾ? ਮੈਂ ਕਿਹਾ ਟਾਇਰ ਚੈੱਕ ਕਰਦਾ ਵੀ ਕੋਈ ਪੈਂਚਰ ਤਾਂ ਨਹੀਂ, ਹਵਾ ਘੱਟ। ਕਹਿੰਦਾ ਇਦਾਂ ਵੀ ਪਤਾ ਲੱਗ ਜੂਗਾ? ਕਹਿੰਦਾ ਰੀਅਲੀ? ਮੈਂ ਕਿਹਾ ਹਾਂ। ਕਹਿੰਦਾ ਕਿਵੇਂ ਪਤਾ ਲੱਗੂਗਾ? ਮੈਂ ਕਿਹਾ ਹੁਣ ਮੈਂ ਤੈਨੂੰ ਕੀ ਕਹਾਂ, ਇਹ ਨਾਰਮਲ ਗੱਲ ਆ। ਆਹ ਬਾਜ ਹੋਰ ਆਉਂਦੀ ਆ ਹਨਾ, ਟਾਇਰ ਉਹ ਹੋਵੇ ਉਹਦੀ ਬਾਜ ਹੋਰ ਆ, ਬਾਕੀ ਪਤਾ ਲੱਗ ਜਾਂਦਾ ਹੁੰਦਾ। ਕਈ ਤਾਂ ਭਰਾਵਾ ਉਹੀ ਤੁਰੇ ਫਿਰਦੇ ਆ, ਕੋਈ ਨਾ ਡਿੱਗ ਪਿਓ। ਬਹੁਤ ਗਵਾਏ ਆ ਇਹ ਮੈਂ। ਇਹਨਾਂ ਤੇ ਨਾ ਇੱਕੋ ਹੀ ਉਹ ਹੁੰਦਾ, ਜਿਵੇਂ ਪਾਇਲਟ ਹੋ ਗਿਆ ਹੋਰ ਆ ਨਾ, ਇਹ ਰਿਜ਼ਰਵ ਪਾਰਕਿੰਗਾਂ ਬਹੁਤ ਹੁੰਦੀਆਂ ਇਹਨਾਂ ਦੀਆਂ। ਔਰ ਰਾਤ ਆਪਾਂ ਨੂੰ ਆਹ ਮਿਲੀ ਸੀ, ਮੈਂ ਆਹ ਸਟੋਰ ਦੇ ਨਾਲ ਸਾਰੇ ਤੇ ਗੇੜੇ ਗੂੜੇ ਕੱਢੇ, ਪਰ ਮਿਲੀ ਇਹੀ। ਫੋਟੋ ਖਿੱਚ ਲਗੇ। ਤੁਸੀਂ ਕਰੋ ਭਰਾ ਨੂੰ ਸਪੋਰਟ, ਕਰ ਲਓ ਸਬਸਕ੍ਰਾਈਬ ਚੈਨਲ ਆਪਣਾ, ਸਾਰੇ ਕਿਤੇ ਹੀ ਚੱਕ ਦੋ ਫੱਟਾ। ਚੱਲ ਮੈਂ ਤੁਰਾਂ ਹੁਣ। ਆ ਮੈਂ ਤਾਂ ਪਹਿਲਾਂ ਦਾ ਸੁੱਤਾ ਪਿਆ ਬਾਈ, ਉੱਠਿਆ ਹੀ ਨਹੀਂ। ਇਹ ਗੋਰਾ ਕਿ ਪਤਾ ਨਹੀਂ ਪੰਜਾਬੀ ਆ, ਇਹਨੂੰ ਜਾਗ ਜੂਗ ਹੀ ਨਹੀਂ ਆਈ। ਲੈ ਵੀ ਚੱਲੀਏ ਸੰਗ ਤੇ, ਸਾਰਾ ਹੋ ਗਿਆ ਡਨ, ਔਨ ਡਿਊਟੀ ਵਗੈਰਾ। ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ ਸੁੱਖ ਰੱਖੇ। 384 ਕਿਲੋਮੀਟਰ ਆ ਤੇ ਆਪਣੇ ਕੋਲੇ ਹੋ ਗਏ ਆ 8:48 ਹੋ ਗਏ ਆ ਹਨਾ। 8 ਤੇ 4, ਉਹੀ 1 ਵਜੇ ਨੂੰ ਪਹੁੰਚਾਂਗੇ। ਆਏ ਡਿਸਪੈਚ ਨੂੰ ਅਪਡੇਟ ਕਰਨਾਗਾ। ਇਹ ਕਿਆ ਕਹਿੰਦੇ ਆ, ਕਿੱਧਰ ਨੂੰ ਜਾਣੇ ਕਾਰੇ।
ਬਹੁਤ ਵਧੀਆ ਟਰੱਕ ਸਟਾਪ ਆ, ਇੰਨੇ ਕਿ ਨਾਈਸ ਪਰਸਨਲ ਹੈ। ਜੇ ਜਾਣਾ ਕੋ ਖਾਣ ਪੀਣ ਨੂੰ ਚੱਕਣਾ, ਨਾਲ ਹੀ ਵਾਲਮਾਰਟ ਸੀਗਾ, ਤੁਰ ਕੇ ਵੀ ਜਾ ਸਕਦੇ ਆ। ਇਸ ਤੇ ਹੀ ਮੈਂ ਫਸਟ ਟਾਈਮ ਹੀ ਰੁਕਿਆਂਗਾ, ਕਿਉਂਕਿ ਇਹ ਡੇਢ ਕੁ ਬੁੱਕ ਵਾਲੇ ਲੋਡ ਹੀ ਆਹ ਆਏ ਆ ਹਨਾ ਇਲੀਨੋਇਸ ਵਾਲੇ। ਮੈਨੂੰ ਇਹ ਲੱਗਿਆ ਵਿਚਾਲੇ ਜਿਵੇਂ ਉਹ ਬਣਿਆ ਹੋਇਆ ਹੈਗਾ ਡਿਵਾਈਡਰ ਜਿਹਾ, ਉਹ ਰੰਗ ਹੀ ਉਹਨਾਂ ਨੇ ਇਸ ਤਰ੍ਹਾਂ ਦਾ ਮਾਰਿਆ ਹੋਇਆ, ਉਹ ਲੱਗਦਾ ਆਇਆ ਜਿਵੇਂ ਡਿਵਾਈਡਰ ਹੁੰਦਾਗਾ।
In 300 meters, take the ramp on the right to I-94 East toward Madison.
ਤਾਂ ਹੀ ਮੈਂ ਇਹ ਰੋਕ ਕੇ ਦੇਖਣ ਲੱਗ ਗਿਆ, ਮੈਂ ਕਿਹਾ ਆਹ ਕੀ।
Take the ramp on the right to I-94 East toward Madison.
ਆਪਾਂ ਜਾਣਾ 94 ਤੇ।
Take the ramp on the right to I-94 East toward Madison.
Oakdale ਤੋਂ ਥੋੜਾ ਹੀ ਪਿੱਛੇ ਸੀਗੇ ਆਪਾਂ ਰੁਕੇ ਇਹ। ਉਹ ਲੱਗ ਗਿਆ ਪਤਾ, ਪਤਾ ਕਿੰਨਾ ਹੈਗਾ ਆ, 55 ਕਿਲੋਮੀਟਰ ਰਹਿ ਗਿਆ ਸੀ ਓਕਡੇਲ ਵਾਲਾ ਲਾਭ। ਇਹ ਤੇ ਬੁੱਕ ਪਹੁੰਚਦੀ ਨਹੀਂ, 10 ਕੁ ਮਿੰਟਾਂ ਦੀ ਘਟਦੀ ਸੀਗੀ, ਕਿਉਂਕਿ ਆਪਾਂ ਲੋਡ ਉਧਰੋਂ ਕੱਲ ਸਾਈਡ ਤੋਂ ਚੱਕ ਕੇ ਲਿਆਏ ਆ ਨਾ, ਬੈਂਕਲਰ ਵਾਲੀ ਸਾਈਡ ਤੋਂ, ਉਹਦੇ ਕਰਕੇ। ਚੱਲ ਮੈਂ ਤਾਂ ਹੀ ਇਹ ਦੋ ਪੰਪਾਂ ਤੇ ਜ਼ਿਆਦਾ ਰੁਕਦਾ ਹੁੰਨਾ। ਲਾਭ ਤੇ ਆਪਣੇ ਕੋਲੇ ਆਪ ਦਾ ਪੁਆਇੰਟ ਕਾਰਡ ਹੈਗਾ ਸ਼ਾਵਰ ਤੇ ਇਹਨਾਂ ਦੇ ਆਪਣਾ ਪਾਇਲਟ ਤੇ ਫਲੈਂਗ ਜੇ ਤੇ ਇਹ ਚੱਲ ਮਨਪ੍ਰੀਤ ਦਾ ਹੈਗਾ, ਜਾਂ ਪਹਿਲਾਂ ਜਹਾਨ ਦਾ ਹੁੰਦਾ ਸੀ ਪੁਆਇੰਟ ਕਾਰਡ, ਕਿਉਂਕਿ ਸ਼ਾਵਰ ਫ੍ਰੀ ਹੁੰਦੇ ਆਗੇ ਜਦੋਂ ਆਪਾਂ ਡੇਲੀ ਪਾਉਣੇ ਆ। ਮੇਰੇ ਕੋਲੇ ਵੀ ਡਾਇਮੰਡ ਚ ਆ ਕੇ ਬਸ ਸਿੱਧਾ ਜਾਣਾ ਹੁਣ। ਤੇਲ ਤਾਂ ਮੁੜਦੇ ਹੋਏ ਭਰਾਵਾਂਗੇ, ਤੁਰਿਆ ਨੂੰ 1.5-2 ਘੰਟੇ ਹੋ ਗਏ ਸੀਗੇ। ਮੈਂ ਕਿਹਾ ਯਾਰ ਇੱਥੇ ਨਾ ਮਾਰਨਿੰਗ ਵਾਲਾ ਕੀ ਹੈ, ਬ੍ਰੇਕਫਾਸਟ ਰੈਡੀ ਹੋਵੇ, ਤਾਂ ਕਰਕੇ ਮੈਂ ਕਿਹਾ ਚੱਲ ਇੱਥੋਂ ਚੱਕ ਕੇ ਲਿਆ ਅੱਗੇ। 5 ਮਿੰਟ ਲੱਗਣੇ ਆ ਸਾਰੇ, ਕਿਉਂਕਿ ਆਪਾਂ ਕਿਹੜਾ ਤੇਲ ਤੂਲ ਭਰਾਉਣਾ।
Turn left.
ਮੋੜ ਕੇ ਲਿਆ ਕੇ ਨਾ ਇੱਥੇ ਲਾਉਣੇ ਆ ਇਹਨੂੰ, ਇਹਦੇ ਮਗਰ ਪੁਆਇੰਟ ਤੇ ਪੁਆਇੰਟ ਤੇ। ਆ ਟੋਕਰੀ ਕਿਹਦੀ ਟੁੱਟ ਗਈ? ਬਾਗ ਮਿਲਖਾ ਬਾਗ, ਇੱਧਰ ਦੀ ਲੰਘ ਜਗੇ। ਠੰਡ ਹੋ ਗਈ ਠੰਡ। ਇੱਧਰ ਇਹਨਾਂ ਦਾ ਡਰਾਈਵ ਥਰੂ ਆ, ਜਾ ਕੇ ਇੱਥੋਂ ਹੀ ਆਰਡਰ ਦੇ ਦਈਏ ਫਿਰ। ਡਰਾਈਵ ਥਰੂ ਦੇ ਸੋਹਣੀ ਠੰਡੀ ਠੰਡੀ ਚੱਲਦੀ ਹਵਾ, ਤਾਂ ਹੀ ਤਾਂ ਅਸੀਂ ਜੈਕਟ ਪਾਈ ਆ, ਤਾਂ ਹੀ ਤਾਂ ਅਸੀਂ ਜੈਕਟ ਪਾਈ ਆ। ਇੱਧਰ ਦੀ ਵੀ ਜਾ ਸਕਦੇ ਹਾਂ। ਇੱਧਰ ਹੈਗਾ ਲਾ ਬੰਦਾ। ਜਦੋਂ ਮੈਂ USA ਆਉਣ ਲੱਗਿਆ ਹਨਾ, ਉਦੋਂ ਮੈਂ ਖਾਂਦਾ ਹੁੰਦਾ ਸੀ ਆਹ ਵਾਲੇ, ਫੇਰ ਖਾਧੇ ਉੱਧਰਲੇ ਆਪਾਂ ਰੋਲ ਹਨਾ। ਆਹ ਬ੍ਰੇਕਫਾਸਟ ਮਿਲ ਗਿਆ ਨਾ, ਤੇ ਕਾਫੀ ਪਈ ਆ।
ਕਿਉਂਕਿ ਮੂਹਰੇ ਠੰਡਾ ਪਾਣੀ ਨਾ ਹੋਵੇ, ਗਰਮ ਹੀ ਹੁੰਦਾ ਇਹਦੇ 'ਚ। ਆ ਇੱਕ ਡੱਬਾ ਹੀ ਆ ਓਏ। क्या चाहिए और? कुछ नहीं ठाकुर। Thank you, thank you, thank you, thank you, thank you. ਬਾਗ ਮਿਲਖਾ। ਆਹ ਦਰਖਤ ਕਿਵੇਂ ਚੱਲ ਰਹੇ ਆ ਬਾਬਿਓ, ਬਾਬਿਓ ਹਵਾ ਇੰਨੀ ਕੁ ਤੇਜ਼ ਆ, ਦੇਖੋ ਦਰਖਤਾਂ ਦਾ ਕੀ ਹਾਲ ਹੋਇਆ ਪਿਆ। ਹੁਣ ਇਹ ਆ ਯਾਰ, ਉੱਥੇ ਮੈਨੂੰ ਪਤਾ ਟਾਈਮ ਲੱਗ ਕੇ ਜਾਣਾ ਜੇ ਡਿਲੀਵਰੀ ਤੇ। ਚੱਲ ਭੁੱਖ ਤਾਂ ਨਾ ਲੱਗੂਗੀ, ਬ੍ਰੇਕਫਾਸਟ ਮਿਲ ਗਿਆ ਆਪਾਂ ਨੂੰ, ਨਾਲ ਆਪਣੀ ਫੇਵਰੇਟ ਆਹ। ਇੱਕ ਚੀਜ਼ ਤੁਸੀਂ ਨੋਟ ਕਰਿਓ, ਜਿਹੜੇ ਬੰਦੇ ਲਵ ਤੇ ਆਉਂਦੇ ਆ, ਜਿਹੜੇ ਹੁਣ ਆਹ ਟੀ ਬੈਗ ਵਰਤਦੇ ਆ ਬਾਈ, ਇਹ ਖਤਮ ਹੋਏ ਵੇ ਹੁੰਦੇ ਇਹਨਾਂ ਦੇ ਵੀ। ਆ ਲਾਸਟ ਡੱਬਾ ਹੀ ਸੀਗਾ ਤੇ ਕੱਲ ਫਾਰਗੋ ਵਾਲੇ ਤੇ ਵੀ ਹੈ ਨਹੀਂ ਸੀਗਾ, ਮੁੱਕੇ ਵੇ ਸੀਗੇ। ਵੀ ਸਾਰੀ ਜਨਤਾ ਇਹੀ ਪੀਂਦੀ ਆ। ਦੂਜੇ ਇੱਕ ਤਾਂ ਨਿੰਬੂ ਵਾਲਾ ਹਨਾ, ਉਹਦਾ ਕਿਸੇ ਕੰਮ ਦਾ ਹੈ ਹੀ ਨਹੀਂਗਾ, ਤੇ ਜਾਂ ਉਹ ਇੱਕ ਨਿਰੀ ਚਾਹ ਪੱਤੀ ਪਾਈ ਵੀ ਆ। ਸਾਰੀ 9 ਮਿੰਟਾਂ ਦੀ ਆਫ ਡਿਊਟੀ ਪਈ ਆ ਤੇ ਆਪਣੀ ਨਾਲ ਪੇਟ ਪੂਜਾ ਵਾਲਾ ਕੰਮ ਨਿਬੜ ਗਿਆ। ਬਸ 222 ਕਿਲੋਮੀਟਰ ਰਹਿ ਗਈ ਹੈ ਲੋਕੇਸ਼ਨ ਜਿੱਥੇ ਡਿਲੀਵਰੀ ਆ ਪਹਿਲਾਂ। ਟਰੱਕ ਦੇਖੋ ਕਿੱਡਾ ਸੋਹਣਾ ਆਉਂਦਾ ਮੂਹਰੋਂ, ਕਿਉਂ ਜੱਚਦਾ ਨਾ। ਆਪਣੇ ਕੋਲੇ ਜਿਹੜਾ ਕੱਲ੍ਹ ਦਾ ਆਪਾਂ ਲੋਡ ਚੱਕਿਆ, ਸਾਰਾ ਪੋਰਕ ਹੈਗਾ, ਸੂਰ ਆ। ਕੋਈ ਉਹ ਨਹੀਂ, ਇਹਨਾਂ ਨੇ ਨਾ ਵੱਡੀ ਪੈਕਿੰਗ ਹੀ ਆ, ਜਿਵੇਂ ਉਹ ਮੈਂ ਤੁਹਾਨੂੰ ਦਿਖਾਇਆ ਵੀ ਆਪਣਾ ਸਕਿੱਡਾਂ ਦੇ ਕੈਰੀ ਕੈਰੀ ਤੇ ਬਾਕਸ ਬਣਾ ਕੇ ਵੱਡਾ ਬੈਗ ਲਾ ਕੇ ਲੱਦਿਆ ਹੋਇਆ ਵੀ ਵੱਡੇ ਪੀਸ ਆ ਗਏ। ਮੈਂ ਉਹ ਗੱਲ ਕਰਦਾ ਸੀ, ਤੁਸੀਂ ਹਿਸਾਬ ਲਾ ਲਓ ਕਿਤੇ ਕੈਨੇਡਾ ਤੋਂ ਇੱਧਰ ਆਈ ਜਾਂਦਾ ਹਨਾ, ਇੱਧਰੋਂ ਥੋੜਾ ਘੱਟ ਜਾਂਦਾ ਵੀ ਇੰਨਾ ਪੋਰਕ ਖਾਂਦੇ ਆ। ਇਸ ਤੋਂ ਪਹਿਲਾਂ ਜਿਵੇਂ ਮਸ਼ਰੂਮ ਢੋਏ, ਸੂਰ ਆਗਾ ਤੇ ਇੰਨਾ ਕੁ ਸੂਰ ਵੱਢ ਕੇ ਆਉਂਦਾ, ਤੁਸੀਂ ਹਿਸਾਬ ਲਾ ਲਓ। ਹੁਣ ਉੱਥੇ ਕੱਲ ਆਪਾਂ ਟ੍ਰੇਲਰ ਡ੍ਰੌਪ ਕੀਤਾ ਸੀ ਜਿਹੜਾ ਐਮਟੀ ਹੈ ਨਾ, ਜਿੱਥੋਂ ਇਹ ਚੱਕ ਕੇ ਲਿਆਏ ਆ, ਉਹ ਅੱਜ ਨਿਕਲਣਾ ਸੀਗਾ ਤੇ ਇੱਧਰ ਹੀ ਆਉਣਾ ਸੀਗਾ, ਉਹ ਵੀ USA ਹੀ। ਤੇ ਜਿਹੜਾ ਬਾਰਡਰ ਤੇ ਇੰਸਪੈਕਸ਼ਨ ਵਾਲਾ ਸੀ, ਜਿੱਥੇ 2.5-3 ਘੰਟੇ ਖਰਾਬ ਕਰਾਏ ਆ ਉਹਨੇ ਸੜਿਆ ਨੇ ਹਨਾ, ਉਹਨੇ ਕੁਛ ਵੀ ਨਹੀਂ, ਨਾ ਕੋਈ ਸਕਿੱਡ ਮੂਵ ਕੀਤੀ, ਕੁਛ ਨਹੀਂ। ਬਾਅਦ ਵਿੱਚ ਐਂਟਰ ਹੋਈ ਆ, ਚੈੱਕ ਕੀਤਾ ਟੈਂਪਰੇਚਰ, ਪਤਾ ਨਹੀਂ ਹੋਰ ਕੀ ਕਰਦੇ ਆ, ਅੱਗੇ ਉੱਕੇ ਜਾ। ਟਾਈਮ ਕਿੰਨਾ ਖਰਾਬ ਕੀਤਾ। ਐਂ ਹੁੰਦਾ ਸੀਗਾ ਕਿ ਜਦੋਂ ਹਰਮਨੀ ਦੇ ਚੱਕਦੇ ਹੁੰਦੇ ਸੀ, ਕੈਲਗਰੀ ਵਾਲਾ, ਕੂਟਸ ਵਾਲਾ, ਉਧਰ ਸਵੀਟ ਗ੍ਰਾਸ ਕ੍ਰਾਸ ਕਰਦੇ ਹੁੰਦੇ ਸੀ, ਉਹ ਤਾਂ ਬਾਈ ਸਕਿੱਡਾਂ ਗਾਂਹ ਪਿਛਾਂਹ ਕਰ ਦਿੰਦੇ ਹੁੰਦੇ ਸੀ ਵਿੱਚੋਂ ਲਾਹ ਕੇ।
ਉਹ ਕਈ ਵਾਰੀ ਉਹ ਕਹਿੰਦੇ ਉਹ ਲੋਡ ਭਾਰੇ ਹੁੰਦੇ ਸੀ, weight ਪੂਰਾ ਪੂਰਾ ਹੋਣਾ ਹਨਾ, ਸੈੱਟ ਸਕੇਲ ਕਰਾਇਆ, ਫਿਰ ਦੁਬਾਰੇ ਕਰਾਉਣੀ ਪੈਂਦੀ US ਚੋਂ ਸਕੇਲ, ਕਿਉਂਕਿ ਸਕਿੱਡਾਂ ਗਾਂਹ ਪਿਛਾਂਹ ਕਰ ਦਿੰਦੇ ਸੀਗੇ। ਤੇ ਕਈ ਵਾਰੀ ਓਵਰਵੇਟ ਨਿਕਲਣਾ, ਉੱਥੇ ਲਹਾਂਗਾ ਵੀ ਇੱਕ ਅੱਧੀ ਵਾਰੀ ਵੀ ਉਹ ਹੋਰ ਚ ਪਾ ਕੇ ਤੋਰ ਦਿੰਦੇ ਆ, ਇਹਨਾਂ ਦਾ ਹੁੰਦਾ ਕੋਈ ਸਿਸਟਮ। ਆਹ ਤਾਂ ਸਕੇਲ ਬੰਦ ਸੀਗੀ, ਆਹ ਭਰਾ ਕਿੱਧਰੋਂ ਨਿਕਲਿਆ, ਮੈਨੂੰ ਲੱਗਦਾ ਇੱਥੇ ਸਲੀਪ ਸਲੂਪ ਪਾਈ ਹੋਊ ਇਹਨੇ। ਨਹੀਂ ਵੀਰੇ, ਦੁਬਾਰੇ ਇਹਨੂੰ ਫੱਟੇ ਤੇ ਚੜਾਉਣ ਲੱਗਿਆ। ਆਫੀਸਰ ਗੱਡੀ 'ਚ ਬੈਠਾ, ਇੱਧਰ ਨੂੰ ਕਰਕੇ ਗੱਡੀ ਲਾਈ ਵੀ ਆ, ਸਕੇਲ ਵਾਲਾ ਤਾਂ ਤੇ ਹੀ ਬੈਠਾ ਗਾ। ਸਾਡੇ ਮਗਰ ਨਾ ਜੀ, ਟਾਈਮ ਸਾਡੇ ਕੋਲ ਪਹਿਲਾਂ ਹੀ ਪੂਰਾ ਪੂਰਾ ਭਰਾਵਾ। ਫਿਰ ਇੱਥੇ ਪਾਰਕ ਲਾ ਕੇ ਮੈਂ ਕਿਹਾ ਨਾ ਤੁਰ ਕੇ ਪੁੱਛਿਆ ਅੱਗੇ ਆਹ ਵਾਲੇ ਲੱਗਦੇ ਆ, ਫਿਰ ਉਸ ਹਿਸਾਬ ਨਾਲ ਦੱਸ ਦੇਣਗੇ ਇਹ। ਮੈਂ ਪਹਿਲਾਂ ਹੀ ਕਾਹਨੂੰ ਡੌਗ ਜਾ ਕੇ ਬਿਜੀ ਕਰਨੀ ਆ। ਬਈ ਇਧਰ ਉਵੇਂ ਹੀ ਆ, ਠੰਡਾ ਜਿਹਾ ਚੱਲੀ ਜਾਂਦਾ, ਲਹਾ ਲੈਣ ਬਸ। ਤਾਂ ਬੈਕ ਬੜੀ ਕਸੂਤੀ ਲੱਗਣੀ ਆ ਬਾਬੇ। 4 ਨੰਬਰ ਡੋਰ ਵਿਹਲਾ ਤਾਂ ਹੈ। ਸ਼ਿਪਿੰਗ ਰਿਸੀਵਿੰਗ ਵਿਚਾਲੇ ਦੀ ਆ ਇਹਨਾਂ ਦੇ। ਹਾਂ ਓਏ, ਵਿਚਾਲੇ ਦੀ ਆ। ਆ ਇੱਧਰ ਦੀ ਆ, ਇੱਧਰ ਦੀ। ਹੈਲੋ, ਕਹਿੰਦੇ ਵੇਟ ਕਰੋ, ਵੇਟ। ਕਹਿੰਦੇ ਕਾਲ ਕਰਾਂਗੇ। ਮੈਂ ਨਾ ਬੰਦਾ ਸਹੀ ਲਿਆ ਟਰੱਕ ਆ ਖੜਾ, ਆਪਾਂ ਵੀ ਇਧਰੋਂ ਲਿਆਉਣਾ ਸੀਗਾ ਕਿਉਂਕਿ ਸਿੱਧੀ ਬੈਕ ਲੱਗ ਜਾਣੀ ਸੀ, ਕਿਉਂਕਿ ਲਵਾਉਣਾ ਇਹਨਾਂ ਨੇ ਆਹ ਡੌਕਾਂ ਤੇ ਹੀ ਆ, ਹੁਣ ਪੁੱਠੀ ਲਾਉਣੀ ਪਊਗੀ ਜਾਂ ਗਾਂਹ ਦੇਖ ਲਾਂਗੇ, ਘਘਾ ਕੇ ਲਿਆਵਾਂਗੇ ਕਿਤੋਂ। ਨਹੀਂ ਭਾਈ, ਲਾ ਲਾਂਗੇ ਔਖੇ ਸੌਖੇ। ਆ ਪਿੱਕੇ ਲਾਏ ਵੇ, ਨਹੀਂ ਤਾਂ ਇੱਥੋਂ ਜੂ ਵੀ ਵੱਜ ਜਾਣੀ ਸੀ। ਕਹਿੰਦਾ ਕਾਲ ਕਰੂੰਗਾ, ਮੈਂ ਕਿਹਾ ਠੀਕ ਆ ਸੋਹਣੇ ਆ। ਪਰ ਇਹਨਾਂ ਨੇ ਮੈਨੂੰ ਪਤਾ ਉਹ ਲੰਪਰ ਫੀਸ ਲੈਣਗੇ। ਇਹ ਜਿਵੇਂ ਇੱਥੇ ਲਹਾ ਕੇ ਨਾ ਕੀ ਹੁੰਦਾ, ਕਈ ਵੇਅਰ ਹਾਊਸਾਂ ਤੇ ਇਹਨਾਂ ਨੇ ਨਹੀਂ ਮੰਗਵਾਇਆ ਹੁੰਦਾ, ਲਹਾ ਕੇ ਰੱਖਦੇ ਆ, ਫੇਰ ਇੱਥੋਂ ਗਾਂਹ ਜਾਂਦਾ ਹੁੰਦਾ ਲੋਡ, ਤੇ ਉਹਦੀ ਫਿਰ ਤਾਂ ਹੀ ਲੰਪਰ ਫੀਸ ਹੁੰਦੀ ਆ ਵੀ ਅਨਲੋਡਿੰਗ ਫੀਸ ਲੈਂਦੇ ਹੁੰਦੇ ਆ ਇਹ। ਤੇ ਮੈਨੂੰ ਤਾਂ ਲੱਗਿਆ ਕਿਉਂਕਿ ਉਹ ਜਿਹੜਾ ਦੂਜਾ ਟਰੱਕ ਖੜਾ ਹਨਾ, ਉਹ ਟੀ ਚੈੱਕ, EFS check ਬਣਾਈ ਫਿਰਦਾ ਸੀਗਾ। ਚੱਲ ਜੇ ਆਪਾਂ ਨੂੰ ਆਇਆ ਫੋਨ, ਆਪਾਂ ਬਣਾ ਲਾਂਗੇ। ये रहा हमारा ਜੋਟਾ ਸ਼ੇਰ ਪੁੱਤ, ਆਪਣਾ ਸ਼ੇਰ ਪੁੱਤ।
ਟਰੱਕ ਨੂੰ ਬੰਦ ਹੀ ਕਰ ਦਈਏ, ਉਦੋਂ ਹੀ ਕਰ ਲਾਂਗੇ ਸਟਾਰਟ। ਤੇ ਉਹ ਜਿਹੜੀਆਂ ਉਹ ਲਾਈਆਂ ਹੋਈਆਂ ਬੁੜੀਆਂ ਜਿਹੀਆਂ, ਜੇ ਕਿਸੇ ਨੂੰ ਚਾਹੀਦੀਆਂ ਤਾਂ ਦੱਸ ਦਿਓ, ਮੈਂ ਲਾਉਣੀਆਂ ਹੀ ਆ। ਹੁਣ ਮੈਨੂੰ ਇਹ ਲਾਹ ਕੇ ਕਿੱਥੇ ਰੱਖੂ, ਘਰੇ ਲਿਜਾਣ ਲੱਗਿਆ ਲਾਹ ਕੇ ਲੈ ਜਾਊਂਗਾ, ਘਰੇ ਸਿੱਟ ਦਾਂਗੇ, ਇੱਥੇ ਗਰਾਜ 'ਚ ਰੱਖ ਦਾਂਗੇ। ਜੇ ਚਾਹੀਦੇ ਤਾਂ ਦੱਸਿਓ। ਘੰਟੇ ਬਾਅਦ ਡੋਰ ਦਿੱਤਾ ਗਾ, ਹੁਣ ਲਾਇਆ ਡੋਰ ਤੇ। ਤੇ ਪਿਕਅਪ ਲੋਕੇਸ਼ਨ ਹੈਗੀ ਆ 350, 346 ਕਿਲੋਮੀਟਰ ਆ ਦੇਖੋ। ਬਸ ਉਹੀ ਅੱਜ ਦੀ ਸਲੀਪ ਇੱਥੇ ਆ ਕੇ ਪੈ ਜੂਗਾ ਕਿ 2 ਵੱਜ ਗਏ ਆ ਨਾ, ਹਨੇਰਾ ਹੋ ਜਾਣਾ ਜਾਂਦੇ ਕਰਦਿਆਂ ਨੂੰ। ਇਹ ਚੱਕਰ ਹੈ ਕਿਉਂਕਿ 3:30 ਬੁੱਕ ਹੈਗੀ ਆ, 7.5 ਘੰਟੇ ਹੈ ਨਾ। ਤੇ ਪਿੱਛੇ ਰਹਿ ਜਾਣਗੇ। ਉਹ ਇਹ ਸ਼ਿਕਾਗੋ ਫੇਰ ਨਹੀਂ ਕ੍ਰਾਸ ਹੋਣਾ, ਦੋ ਸਲੀਪਾਂ ਪੈਣਗੀਆਂ ਵਿਨੀਪੈਗ ਜਾਣ ਨੂੰ। ਪੂਰੇ ਉਹਦੇ ਕਹਿਣ ਨੂੰ 2 ਘੰਟੇ ਲਾਤੇ ਇਹਨਾਂ ਨੇ, ਕੁਛ ਉੱਥੇ ਖੜਿਆਂ ਨੂੰ, ਕੁਛ ਡੌਕ ਤੇ ਟਾਈਮ ਲਾਤਾ, ਘੰਟਾ ਕੁ ਬਾਹਰ ਉੱਥੇ। ਵਾਸ਼ ਕਰਾਉਣਾ ਪਊਗਾ, ਵਾਸ਼ ਕਰਾਣਾ ਪੜੇਗਾ ਰੇ ਭਈਆ, ਕਿਉਂਕਿ ਉਹਨਾਂ ਨੇ ਆਹ ਲੋਡ ਨਹੀਂ ਕਰਨਾ। ਜੇ ਐਂ ਹੁੰਦਾ ਚੱਲ ਜਾਂਦਾ। ਜਿਹੜਾ ਆਹ ਮਿੱਟੀ ਆ ਨਾ ਆਹ, ਬਾਕੀ ਦੇਖਦੇ ਆ, ਉੱਥੇ ਬਲੋਅਰ ਮਾਰਦੇ ਆ। ਪੂਰੇ ਹੋ ਗਏ ਮਹਿਲ ਮਲਾਰੇ। ਦੇਖਦਾ ਰਾਹ 'ਚ ਕੋਈ ਆਉਂਦਾ ਨਾ ਟਰੱਕ ਵਾਸ਼, ਉੱਥੇ ਕਰ ਲੈਂਦੇ ਆ। ਵਾਸ਼ਰੂਮ ਹੈ ਨਹੀਂ ਯਾਰ ਇਹਨਾਂ ਦੇ। ਵਾਹਿਗੁਰੂ ਵਾਹਿਗੁਰੂ, ਸਤਿਨਾਮ ਸੱਚੇ ਪਾਤਸ਼ਾਹ, ਸੁੱਖ ਰੱਖਿਓ। ਚਲੋ ਚਲੋ ਚਲੋ, 3 ਵੱਜ ਗਏ ਆ, 3, 3 ਜਮਾ ਪੂਰੇ ਸਹੀ 3। ਮੁੜ ਤਾਂ ਆਏਗਾ। ਇਹ ਜਦੋਂ ਪੁੱਠੀ ਬੈਕ ਲਾਤੀ ਸੀ ਇਧਰੋਂ, ਤੇ ਹੁਣ ਸਿੱਧਾ ਵੀ ਨਾ ਟਰੱਕ ਬਾਹਰ ਜਾਊ। ਹੈਂ? ਆ ਜਾ, ਆ ਜਾ, ਆ ਜਾ। Thank you ਗਾੜੀ ਵਾਲੇ। ਚੀਨਾ ਗਾ, ਚੀਨਾ। ਆਏ ਹਾਏ ਹਾਏ ਹਾਏ, ਕਿੱਡੇ ਸੋਹਣੇ ਦਰਖਤ ਲੱਗਦੇ ਆ ਓਏ, ਹਨਾ, ਪੀਲੇ ਪੀਲੇ ਪੱਤੇ ਹੋਏ ਵੇ।
ਕਿਆ ਨਜ਼ਾਰਾ ਹੈ ਸ਼ੇਰੋ। ਸ਼ਿਕਾਗੋ ਵਾਲੇ ਟ੍ਰੈਫਿਕ ਦੀ ਲਪੇਟ 'ਚ ਆ ਗਿਆ ਅੱਜ ਫੇਰ। ਬਾਬੇ ਅੱਧਾ ਘੰਟਾ ਹੋ ਗਿਆ, ਆਹੀ ਹਾਲ ਹੈਗਾ, ਸਾਰੇ ਹਾਈਵੇ ਆਈ ਫੁੱਲ ਆ। I-80 ਤੇ ਆ ਗਿਆਗਾ ਕ੍ਰਾਸ ਕਰਕੇ, ਹੁਣ ਤਾਂ 94 90 ਉੱਥੇ ਵੀ ਸੀਗਾ, ਪਰ ਇੱਥੇ ਆ ਜ਼ਿਆਦੇ ਲੱਗ ਗਿਆ ਇੱਕੇ ਦਮ ਹੀ। ਇਹ ਪਤਾ ਨਹੀਂ ਕੀ ਚੱਕਰ ਹੁੰਦਾ। ਹੁਣ ਮੰਨ ਲਓ ਜਿੱਥੇ ਖਤਮ ਹੋ ਜਾਣਾ ਰਸ਼ ਹੈ ਨਾ, ਉੱਥੋਂ ਪਤਾ ਵੀ ਨਹੀਂ ਲੱਗਣਾ ਵੀ ਕਾਹਦੇ ਕਰਕੇ ਵੀ ਇੰਨਾ ਰਸ਼ ਪਿਆ ਸੀਗਾ। ਆਈਂ ਲਾਈਨਾਂ ਭਰੀਆਂ ਹੀ ਤੁਰੀਆਂ ਜਾਂਦੀਆਂ, ਬੇਇੱਜ਼ਤੀ ਤਾਂ ਜਮੇ ਹੀ ਬ੍ਰੇਕ ਲੱਗ ਜਾਂਦੇ ਆਗੇ। ਆਹ ਦੇਖੋ, ਮੂਹਰੇ ਫੇਰ ਪੈ ਗਏ ਬ੍ਰੇਕ। ਇੱਕ ਟਾਈਮ ਕਸੂਤਾ ਜਾਣਾ, 4, 4:30 ਹੋ ਗਏ ਆ। ਉਸੇ ਪਾਈ ਆ ਗਏ, ਉੱਥੇ ਹੀ ਆ ਗਏ ਜਿੱਥੇ ਸਲੀਪ ਨਹੀਂ ਪਾਉਂਦੇ ਹੁੰਦੇ ਪਾਇਲਟ ਤੇ ਆ ਕੇ। ਇਹ ਤੇ ਬਲੂ ਬੇਕਨ ਆਗਾ, ਇੱਥੇ ਉਹ ਵਾਸ਼ ਕਰਾਉਣੇ ਆਗੇ। ਪਰ ਹੁਣ ਮੀਂਹ ਬਾਹਲਾ ਪਈ ਜਾਂਦਾਗਾ ਤੇ ਉਹ ਬ੍ਰੇਕਾਂ 'ਚ ਪਾਣੀ ਪੈ ਗਿਆ ਤੇ ਬਾਬੇ ਟਰੱਕ ਹੀ ਨਹੀਂ ਰੁਕਦਾਗਾ। ਹੁਣ ਬਲੂ ਬੇਕਨ ਦਾ ਲਾਂਘਾ ਕਿੱਧਰ ਦੀ ਆ? ਮੈਨੂੰ ਇਹ ਨਹੀਂ ਪਤਾ ਲੱਗ ਰਿਹਾ ਇਹਨਾਂ ਦੇ ਐਂਟਰੈਂਸ ਕਿੱਧਰ ਦੀ ਆ। ਇਹ ਤਾਂ ਐਗਜ਼ਿਟ ਆ। ਇਹ ਮਤਲਬ ਵਿਹਲੇ ਹੀ ਬੈਠੇ ਆਗੇ ਮੇਰੀ ਵੇਟ 'ਚ ਹੀ। ਉਹ ਇੱਧਰ ਦੀ ਆ, ਇਹਨਾਂ ਨੇ ਉੱਤੋਂ ਦੀ ਬਣਾਇਆ ਹੋਇਆ, ਦੇਖੋ।
Navigate on road, then take the first left.
ਸਹੀ ਆ ਨਾ, ਹੋਰ ਕਿਤੇ ਭੈਣ ਗਾਂਹ ਮੁੜੇ ਵੀ ਨਾ ਮੁੜ ਕੇ। ਇਹ ਵੀ ਕਹਿੰਦੇ ਹੋਣਗੇ ਕਿੱਧਰ ਤੁਰਿਆ ਆਉਂਦਾ। ਆ ਗਿਆ ਮੈਂ, ਆ ਗਿਆ ਮੈਂ, ਆ ਗਿਆ। ਜੇ ਕਿਤੇ ਬੰਦ ਹੋ ਗਏ ਹੋਏ ਤੇ ਮੰਨ ਲਾ ਫਿਰ ਮੈਂ ਟਰੱਕ ਕਿਵੇਂ ਕੱਢੂੰਗਾ? ਮੰਨ ਲਓ ਮੂਲਧਨ 100 ਹੋ ਗਿਆ ਜੇ, ਦੇਖੋ ਕਿਤੇ ਸੱਚੀ ਨਾ ਹੋ ਜੇ। ਉਹ ਨਹੀਂ, ਹੈਗੇ ਆ, ਹੈਗੇ ਆ, ਹੈਗੇ ਆ। ਜੇ ਬਾਬੇ ਕਿਤੇ ਇਹ ਕੰਮ ਹੋ ਜੇ ਫੇਰ ਕੀ ਬਣਨਾ ਸੀਗਾ ਹਨਾ। ਕਹਿੰਦਾ ਵੇਟ ਕਰ, ਵੇਟ। ਸੱਚੀ ਮੇਰੀ ਇਹ ਵੈਸੇ ਗਲਤੀ, ਉੱਥੇ ਖੜਾ ਕੇ ਪੁੱਛਣਾ ਸੀ, ਹੁੰਦੇ ਤਾਂ 24 ਘੰਟੇ ਹੀ ਓਪਨ ਆ, ਜੇ ਕਿਤੇ ਉਹ ਕੰਮ ਹੋ ਜਾਂਦਾ।
ਉਹ ਆਉਂਦਾ, ਉਹ ਖੋਲੂਗਾ। Hello, brother.
What we doing for you?
I'm inside trailer wash.
Inside trailer?
Yeah. ਪੁੱਛ ਕੇ ਗਿਆ ਹੁਣ। ਗੋ। ਮੈਂ ਕਿਹਾ ਨਹੀਂ, ਇਹਨੇ ਵੀ ਕਹਿਣਾ ਵੀ ਐਡਾ ਮੀਂਹ ਪਈ ਜਾਂਦਾ। ਇਹ ਵਿਹਲੇ ਵੀ ਤਾਂ ਹੀ ਇਹਨਾਂ ਦੇ ਤਾਂ ਨਹੀਂ ਜਗ੍ਹਾ ਹੀ ਨਹੀਂ ਹੁੰਦੀ ਵੀ ਇੰਨੀ ਵੀ ਵਾਸ਼ ਕਰਾਉਣ ਨੂੰ, ਵੀ ਬੜਾ ਰਸ਼ ਹੁੰਦਾ। ਅੱਜ ਮੀਂਹ ਕਰਕੇ ਹੀ ਹੈ ਨਹੀਂਗਾ, ਕਿਉਂਕਿ ਸਭ ਤੋਂ ਵਧੀਆ ਮੰਨੇ ਗਏ ਆ ਇਹ ਟਰੱਕ ਵਾਸ਼ ਨੂੰ। ਬਹੁਤ ਘੈਂਟ ਤਰੀਕੇ ਨਾਲ ਵਾਸ਼ ਕਰਦੇ ਆ ਇਹ। ਚਲੋ, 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 ਬਸ। ਚੋਬਰ ਲੱਗ ਵੀ ਗਿਆ, ਬਸ ਟੀ ਚੈੱਕ ਬਣਨ ਤੇ ਟਾਈਮ ਲੱਗਣਾ। ਨਹੀਂ, ਇਹ ਨਹੀਂ ਟਾਈਮ ਲਾਉਂਦੇ ਹੁੰਦੇ। ਹੈ ਵੀ ਤਾਂ ਹੀ ਦੋ ਕੁ ਜਾਣੇ ਹੀ ਆਗੇ। ਉਹ ਕਿ ਮੀਂਹ ਤਾਂ ਪਈ ਜਾਂਦਾ, ਕਿਹਨੇ ਟਰੱਕ ਧਵਾਉਣਾ ਵਾ? ਮੇਰੇ ਵਰਗਾ ਹੀ ਕੋਈ ਆਊਗਾ ਟ੍ਰੇਲਰ ਧਵਾਉਣ ਵਾਲਾ। ਲੈ ਨੇੜੇ ਵੀ ਲਾਤਾ ਉਹਨੇ। ਆ ਦੋਨੇ ਲੱਗ ਗਏ ਆ ਕੇ, ਪੈਸੇ ਪੇ ਹੋ ਗਏ ਸੀਗੇ। ਮੈਂ ਕਿਹਾ ਲਾਹਾ ਹੀ ਲੈ ਲਗੇ, ਥਰਮੋਸ ਵੀ ਧੋ ਲਿਆ ਅੱਗੇ ਹੁਣ। ਆਏ ਤਾਂ ਹੈਗੇ ਹੀ ਆ। ਰੀਫਰ ਕਰਤਾ ਹੁਣ 47 ਤੇ ਆ, ਨਾਲੇ ਉਦੋਂ ਤਾਈਂ ਟੈਂਪਰੇਚਰ ਡਾਊਨ ਜਾ ਵੜੂਗਾ। ਜਨਤਾ ਦਾ ਟਰੱਕ ਲੈਣਾ ਸੁੱਤੇ ਵੀ ਪਏ ਆ। ਆਪਾਂ ਕਰੀਏ ਇਹਨੂੰ ਮੈਸੇਜ ਫੇਰ, ਕੀ ਕਹਿੰਦਾ ਹੈਗਾ ਲੋਡ ਨੂੰ ਵੀ ਭਾਈ। ਵਾਹਿਗੁਰੂ ਵਾਹਿਗੁਰੂ। ਲੋਡ ਕਰਦੇ ਲਾਸਟ ਟਾਈਮ ਵਾਲੀ ਨਾ ਹੋਵੇ। ਲਾਸਟ ਟਾਈਮ ਲੱਗੇ 11 ਕੁ ਵਜੇ ਲੋਡ ਕਰਨ ਹਨਾ, ਤੇ ਉਹ ਮੈਨੂੰ ਆ ਗਈ ਨੀਂਦ ਹਨਾ। ਚੱਲ ਉਹਨਾਂ ਨੇ ਤਾਂ ਠਾਉਣਾ ਹੀ ਸੀਗਾ, ਉਹਨਾਂ ਨੇ ਠਾਤਾ ਬਾਈ। ਉਹ ਅੱਧਾ ਘੰਟਾ ਸੁੱਤਾ, ਸਾਰੀ ਰਾਤ ਮੁੜ ਕੇ ਨੀਂਦ ਹੀ ਨਹੀਂ ਆਈ। ਇੱਥੇ ਲਿਆ ਕੇ ਖੜਾ ਰਿਹਾ ਟਰੱਕ, ਪਰ ਮੁੜ ਕੇ ਨੀਂਦ ਨਹੀਂ ਆਈ। ਚੱਲ ਪਹਿਲਾਂ ਮੈਸੇਜ ਹੀ ਕਰਾਂ। ਲੈ ਓਏ, ਅੱਜ ਤਾਂ ਮੈਸੇਜ ਵੀ ਆ ਗਿਆ ਨਾਲ ਦੀ ਨਾਲ। ਕਹਿੰਦੇ ਡੋਰ 2 ਤੇ ਲਾ ਦੇ, ਤੇ ਇੰਸਪੈਕਸ਼ਨ ਨੂੰ ਵੀ ਨਹੀਂ ਕਿਹਾ ਇਹਨਾਂ ਨੇ ਅੱਜ ਤਾਂ। ਇਹ ਉਰਲੇ ਪਾਸੇ ਹੀ ਆ ਸਿੱਧਾ ਜਾਂ ਡੋਰ 2। ਟੈਂਡਮ ਬੈਕ ਕਰਨੇ ਆ, ਟੈਂਡਮ।
ਆ ਇੱਥੇ ਲਾਉਣਾ ਆਪਾਂ, ਆ ਇੱਥੇ। 8 ਵੱਜੇ ਆ Winnipeg ਦੇ, ਮੇਰੇ ਕੋਲੇ ਵੱਜ ਗਏ 9। ਜੇ ਤਾਂ ਇਹਨਾਂ ਨੇ ਕਰਤਾ ਟਾਈਮ ਨਾਲ ਫੇਰ ਤਾਂ ਚਲਾ ਲਾਂਗੇ ਘੰਟਾ 2 ਘੰਟੇ, ਨਹੀਂ ਤਾਂ ਐਵੇਂ ਕਹਿੰਦਾ ਕਾਹਨੂੰ ਖੱਜਲ ਹੋਣਾ ਗਾ ਰਾਤ ਨੂੰ। ਇੱਕ ਯਾਰ ਮੀਂਹ ਪਈ ਜਾਂਦਾ ਤੇ ਉਹਦੇ 'ਚ ਨਾ ਹਵਾ ਬਾਹਲੀ ਤੇਜ਼ ਆ ਗਈ, ਮੀਂਹ ਦਾ ਨਹੀਂ ਭਾਲੀ ਦਾ ਨਹੀਂ ਕੁਛ। ਮੈਂ ਚੱਲ ਵਾਸ਼ਰੂਮ ਹੀ ਜਾ ਕੇ, ਕਿਉਂਕਿ ਇਹਨਾਂ ਕੋਲੇ ਤਾਂ ਜਾਣਾ ਨਹੀਂ, ਉਹ ਲਾਈਟ ਗ੍ਰੀਨ ਹੋ ਗਈ ਫੇਰ ਜਾਣਾਗਾ। ਮੈਂ ਅੰਦਰ ਹੀ ਜਾ ਕੇ ਆਇਆ ਤੇ ਲੋਡ ਕਰਨ ਵੀ ਲੱਗ ਗਏ ਹੋਏ ਤਾਂ ਨਾਲ ਹੀ ਮੀਂਹ ਦੇਖੋ ਲਾਈਟਾਂ 'ਚ ਦੀਂਦਾ। ਟਰੱਕ ਬੰਦ ਕਰ ਦਗੇ, ਐਂ ਕਰਦੇ ਤਾਂ ਨਜ਼ਾਰਾ ਹੀ ਆ ਗਏ। ਐਂ ਹੁੰਦਾ ਜਦੋਂ ਉਹ ਹੋਣਾ ਹੋਵੇ ਨਾ, ਟ੍ਰੇਲਰ ਰਿਜੈਕਟ ਕਰਤਾ, ਸਾਰਾ ਸਹੀ ਆ, ਉਹ ਕਹਿੰਦਾ ਇੱਕ ਆ ਪੀਸ ਕਰਕੇ, ਇਹਦੇ ਕਰਕੇ ਆ ਮੀਟ ਦੇ ਪੀਸ ਕਰਕੇ। ਐਂ ਹੁੰਦਾ ਜਦੋਂ ਮਾੜੀ ਹੋਣੀ ਆ ਤੁਹਾਡੇ ਨਾਲ ਹਨਾ। ਅੱਗੇ ਨਹੀਂ ਇੱਥੇ ਖੜਾ ਕੇ ਕਹਿੰਦੇ ਹੁੰਦੇ ਟ੍ਰੇਲਰ ਅਸੀਂ ਚੈੱਕ ਕਰਨਾ, ਅੱਜ ਡੌਗ ਤੇ ਲਵਾ ਲਿਆ, ਉਹ ਸਾਰਾ ਟ੍ਰੇਲਰ ਸਹੀ ਸੀਗਾ ਹਨਾ, ਵਿੱਚ ਐਡਾ ਕੁ ਪੀਸ ਮੀਟ ਦਾ ਰਹਿ ਗਿਆ ਭੈਣ ਚੋ। ਉਹਦੇ ਕਰਕੇ ਹੁਣ ਕਹਿੰਦੇ ਅਸੀਂ ਲੋਡ ਹੀ ਨਹੀਂ ਕਰਨਾ, ਦੁਬਾਰੇ ਧਵਾ ਕੇ ਲਿਆ। ਤੇ ਜੇ ਮੈਂ ਦੁਬਾਰੇ ਜਾਣਾ, ਉਹ ਹੈਗਾ ਬਾਈ 130-40 ਕਿਲੋਮੀਟਰ, ਜਿਹੜਾ ਪਹਿਲਾਂ ਵਾਲਾ ਸੀਗਾ 24 ਆਵਰ, ਇੱਕ 60 ਕਿਲੋਮੀਟਰ ਹੈਗਾ, ਉਹ ਕਹਿੰਦੇ ਅਸੀਂ ਸੁਬਾਹ ਆਵਾਂਗੇ। ਮੈਂ ਨਹੀਂ ਉੱਥੇ ਜਾ ਕੇ ਸੌਣਾ, ਉਹ ਵੀ ਤਾਂ ਸੌਣਾ ਹੀ ਆ, ਤੜਕੇ ਆ ਜਾਊਂਗਾ ਇੱਧਰ ਨੂੰ। ਮੰਨੇ ਨਹੀਂ ਸ਼ੇਰੋ, ਮੰਨੇ ਨਹੀਂ, ਕਹਿੰਦੇ ਅਸੀਂ ਲਕੀਰ ਦੇ ਫਕੀਰ ਹੁੰਨੇ ਆ। ਆ ਜਾ ਭਰਾਵਾ ਤੂੰ ਤੋਰ ਲਾ, ਮੈਂ ਤਾਂ ਇੱਥੇ ਲਾ ਕੇ ਸੌਵਾਂ। ਹੁਣ ਹੈ ਤਾਂ ਇੱਥੇ 2-2.5 ਕਿਲੋਮੀਟਰ ਤੇ ਵੀ ਹੈਗਾ ਇੱਕ ਹਨਾ, ਪਰ ਸਾਰੇ ਬੰਦ ਹੋ ਗਏ ਕਿਉਂਕਿ ਬਾਈ 10 ਵੱਜ ਗਏ ਆ। ਇੱਕ 10 ਵਜੇ ਬੰਦ ਹੁੰਦੇ, ਉਹਨਾਂ ਨੂੰ ਮੈਂ ਕਿਹਾ 10 ਮਿੰਟ ਵੇਟ ਕਰ ਲਓ, ਤੇ ਕਹਿੰਦੇ ਨਹੀਂ। ਆਹ ਤਾਂ ਸੱਚੀ ਧੱਕਾ ਹੋ ਗਿਆ ਯਾਰ, ਫੋਨ ਵੀ ਡਿੱਗਦਾ ਫਿਰਦਾ। ਆਹ ਤਾਂ ਸੱਚੀ ਧੱਕਾ ਹੋ ਗਿਆ ਮੇਰੇ ਨਾਲ। ਇੱਕ ਇੰਨਾ ਕੁ ਪੀਸ ਮੀਟ ਦਾ ਰਹਿ ਗਿਆ ਸੀਗਾ, ਉਹਦੇ ਪਿੱਛੇ ਟ੍ਰੇਲਰ ਰਿਜੈਕਟ ਕਰਤਾ। ਤੇ ਦੇਖੋ ਜਦੋਂ ਚੀਜ਼ ਹੋਣੀ ਆ ਨਹੀਂ, ਅੱਗੇ ਇਹ ਉਰੇ ਚੈੱਕ ਕਰਦੇ ਹੁੰਦੇ ਆ ਖੜਾ ਕੇ, ਉੱਥੇ ਡੋਰ ਖੋਲੀ ਤੇ ਉੱਥੇ ਮੈਨੂੰ ਦਿਸ ਵੀ ਜਾਣਾ ਸੀ ਹਨਾ। ਜਾਂ ਮੈਂ ਉੱਥੇ ਡੋਰ ਲਾਉਣ ਲੱਗਿਆ ਸੀਗਾ, ਉਹ ਕਹਿੰਦੇ ਅਸੀਂ ਆਪ ਲਾਉਣੇ ਆ, ਨਾਲ ਟ੍ਰੇਲਰ ਵਾਸ਼ ਕਰਾ ਕੇ ਲਿਆਇਆ USD 45-46 dollar ਦੇ ਕੇ ਹਨਾ, ਸਿਰਫ ਇੱਕ ਪੀਸ। ਇਹਨਾਂ ਨੂੰ ਮੈਂ ਕਿਹਾ ਉਹਨਾਂ ਨੇ ਵੀ ਪਾਣੀ ਮਾਰਨਾ, ਮੈਂ ਮਾਰ ਦਿੰਦਾ, ਮੇਰੇ ਕੋਲ ਢੋਲੀਆਂ। ਕਹਿੰਦਾ ਨਾ, ਮੈਂ ਇਹਨਾਂ ਨੇ ਫਿਰ ਇਹ ਮੈਨੂੰ ਕਹਿੰਦਾ ਸੁਬਾਹ ਵੀ ਜੇ ਆਏਗਾ ਰਸੀਦ ਲੈ ਕੇ ਆਈਂ ਸੁਬਾਹ ਦੀ, ਵੀ ਇਹ ਵੀ ਇਹਨਾਂ ਨੂੰ ਵੀ ਪਤਾ ਵੀ ਇੱਥੋਂ ਮੁੜ ਕੇ ਨਾ ਆ ਜੇ ਹਨਾ, ਵੀ ਖੱਜਲ ਹੋਣ ਵਾਲਾ ਕੰਮ ਆ। ਹੁਣ ਗਲਤੀ ਇਹਨਾਂ ਦੀ ਵੀ ਨਹੀਂ ਬਾਈ, ਉਹ ਆਪਦੇ ਰੂਲਾਂ ਦੇ ਹਿਸਾਬ ਨਾਲ ਹਨਾ, ਗਲਤੀ ਕਿਸੇ ਦੀ ਵੀ ਨਹੀਂ ਇਹ 'ਚ, ਗਲਤੀ ਧੋਣ ਵਾਲਿਆਂ ਦੀ ਆ ਉਹਨਾਂ ਦੀ, ਵੀ ਉਹਨਾਂ ਨੇ ਸਾਰਾ ਟ੍ਰੇਲਰ ਧੋ ਕੇ ਇੱਕ ਪੀਸ ਰਹਿ ਗਿਆ ਹਨਾ ਵਿੱਚ। ਮੇਰੀ ਗਲਤੀ ਕਹਿ ਸਕਦੇ ਆ, ਮੈਂ ਦੇਖਿਆ ਨਹੀਂ, ਪਰ ਹੁਣ ਜਦੋਂ ਧਵਾ ਹੀ ਲਿਆ ਯਾਰ, ਮੈਂ ਦੇਖਣਾ ਵੀ ਕੀ ਸੀਗਾ ਹਨਾ ਉਹਦੇ ਕਰਕੇ।
ਹਜੇ ਸਾਰੇ 9 9:30 ਹੋਏ ਆ ਤੇ ਸਵੇਰ ਤਾਈਂ ਕੋਈ ਟਰੱਕ ਵਾਸ਼ ਨਹੀਂ ਓਪਨ। ਮੈਨੂੰ ਕਹਿੰਦਾ ਤੂੰ ਉੱਤੋਂ ਆਹ ਹੈਗਾ ਜਿੱਥੋਂ ਮੈਂ ਧਵਾ ਕੇ ਲਿਆ, ਇੱਥੋਂ 150 ਕਿਲੋਮੀਟਰ ਆ, ਮੈਂ 150 ਜਾਊਂ, 150 ਮੇਰੇ ਦਿਮਾਗ ਤੇ ਲੋਡ ਆ, ਮੈਂ ਸੌਣਾ ਮੇਰੇ ਟੌਰ ਨਾਲ। ਸੱਚੀ ਦਿਮਾਗ ਖਰਾਬ ਕਰਤਾ ਯਾਰ। ਹੁਣ ਸਵੇਰ ਜਾਊਂਗਾ ਫੇਰ ਪੈਸੇ ਲੱਗਣੇ ਜਿਹੜੇ ਉਹ ਵੱਖਰਾ, ਟਾਈਮ ਖਰਾਬ ਹੋਣਾ ਉਹ ਵੱਖਰਾ। ਕੱਲ ਨੂੰ ਦੁਪਹਿਰਾ ਇੱਥੇ ਹੀ ਹੋ ਜਾਣਾ ਇਹਨਾਂ ਨੇ ਬਾਈ, ਮੁੜ ਕੇ ਲੋਡ ਤੇ ਟਾਈਮ ਲਾ ਦੇਣਾ। ਸਾਰਾ ਕੀਤੇ ਕਤਾਏ ਦੀ ਖੇਹ ਹੋ ਗਈ ਆ। ਠੀਕ ਆ ਯਾਰ, ਤੁਸੀਂ ਕਰੋ ਭਰਾ ਨੂੰ ਸਪੋਰਟ, ਚੈਨਲ ਕਰ ਲਓ ਸਬਸਕ੍ਰਾਈਬ, ਜਿਹਨੇ ਕਰਨਾ ਕਰ ਲਓ, ਨਹੀਂ ਕਰਨਾ ਨਾ ਕਰੋ। ਧੰਨਵਾਦ ਯਾਰ ਸਾਰਿਆਂ ਦਾ, ਓਕੇ ਆ।